ਮਾਨਯੋਗ ਸੀਨੀਅਰ ਕਪਤਾਨ ਪੁਲਿਸ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਮੈਮ ਉਹਨਾਂ ਦੇ ਸੁਪਰਵਾਈਜ਼ਨ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਰੈਗੂਲਰਲੀ ਬਹੁਤ ਮਾੜੇ ਅਨਸਰਾਂ ਦੇ ਖਿਲਾਫ ਰੈਗੂਲਰ ਕਾਰਵਾਈ ਕਰਦੇ ਰਹੀ ਹੈ ਇਸੇ ਲੜੀ ਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਅਸੀਂ ਇੱਕ ਲੁੱਟਾਂ ਖਵਾ ਕਰਨ ਵਾਲਾ ਜਿਹੜਾ ਗਿਰੋ ਜਿਹੜਾ ਪਿਛਲੇ 3-4 ਮਹੀਨੇ ਤੋਂ ਕਾਫੀ ਸਮਰਾਲਾ ਮਛਗੜਾ ਏਰੀਆ ਤੇ ਨਾਲ ਲੁਧਿਆਣਾ ਦੇ ਏਰੀਆ ਦੇ ਵਿੱਚ ਐਕਟਿਵ ਸੀਗਾ ਉਹਨੂੰ ਅਸੀਂ ਉਸ ਦੇ ਪੰਜ ਬੰਦੇ ਅਸੀਂ ਕਾਬੂ ਕੀਤੇ ਨੇ ਸਾਡੇ ਕੋਲ 5 ਤਰੀਕ ਨੂੰ 5 ਮਈ ਨੂੰ ਇੱਕ ਇਤਲਾਹ ਮਿਲੀ ਸੀਗੀ ਪਵਨਦੀਪ ਸਿੰਘ ਜਿਹੜਾ ਕਿ ਬਿਜੇ ਦਾ ਰਹਿਣ ਵਾਲਾ ਹੈ ਉਹ ਕਹਿੰਦਾ ਰਾਤੀ ਮੈਂ 2:30 ਵਜੇ ਆਪਣੀ ਗੱਡੀ ਤੇ ਬਿਜਾ ਰੋਡ ਤੇ ਵਾਪਸ ਆ ਰਿਹਾ ਸੀ ਮਾਛੀਵਾੜਾ ਸਾਈਡ ਤੋਂ ਤਾਂ ਉਹਦੀ ਗੱਡੀ ਦੇ ਅੱਗੇ ਇੱਕ ਗੱਡੀ ਲਾ ਕੇ ਬਰੀਜ਼ਾ ਗੱਡੀ ਚ ਚਾਰ ਨਾਮ ਬਲੂ ਵਿਅਕਤੀ ਸੀਗੇ ਜਿਨ੍ਹਾਂ ਨੇ ਉਹਨਾਂ ਨੂੰ ਆਪਣਾ ਘੇਰ ਕੇ ਉਹਦੀ ਕੁੱਟਮਾਰ ਕੀਤੀ ਤੇ ਉਦੋਂ ਉਹ ਦੋ ਫੋਨ ਉਹਦੇ ਪਰਸ ਤੇ ਕੁਝ ਹੋਰ ਕੀਮਤੀ ਸਮਾਨ ਜਿਹੜਾ ਖੋਲਿਆ ਸੀਗਾ ਡਿਊਰਿੰਗ ਇਨਵੈਸਟੀਗੇਸ਼ਨ ਇਹ ਚਾਰੇ ਬੰਦੇ ਜਿਹੜੇ ਅ ਆਡੈਂਟੀਫਾਈ ਹੋ ਗਏ ਸੀ ਅਸੀਂ ਚਾਰਾਂ ਨੂੰ ਜਿਹੜਾ ਅਰੈਸਟ ਕਰ ਲਿਆ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ 56 ਨੰਬਰ ਮਕਦਮਾ ਥਾਣਾ ਮਾਛੀਵਾੜਾ ਦੇ ਵਿੱਚ 379 ਬੀ 394 170 ਤੇ 473 ਪੀਸੀ ਦੇ ਵਿੱਚ ਦਰਜ ਕਰ ਲਿਆ ਸੀ ਜਿਹੜੇ ਚਾਰ ਵਿਅਕਤੀ ਆ ਇਹਨਾਂ ਦੇ ਨਾਮ ਹੈ ਦੀਪ ਸਿੰਘ ਗੁਰਿੰਦਰ ਸਿੰਘ ਆਕਾਸ਼ਦੀਪ ਤੇ ਅਮਰਪ੍ਰੀਤ ਸਿੰਘ ਇਹ ਚਾਰੋਂ ਮਾਛੀਵਾੜਾ ਏਰੀਆ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੇ ਜਿਹੜੇ 25 ਤੋਂ 30 ਸਾਲ ਇਹਨਾਂ ਦੀ ਉਮਰ ਹੈ ਇਹਨਾਂ ਨੇ ਇਹ ਰਾਤ ਨੂੰ ਜਿਹੜੇ ਆਪਣੇ ਗੱਡੀਆਂ ਦੇ ਵਿੱਚ ਪੁਲਿਸ ਦੀ ਵਰਦੀ ਪਾ ਕੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਰਾਤ ਨੂੰ ਲੁੱਟਾਂ ਖਵਾਣ ਕਰਦੇ ਸੀ ਜਿਹੜੇ ਵਿਅਕਤੀ ਰਾਤ ਨੂੰ ਕਿਤੇ ਆਪਣੀ ਫੈਮਲੀ ਨਾਲ ਜਾਂ ਇਕੱਲੇ ਕਿਤੇ ਇਧਰ ਉਧਰ ਜਾਂਦੇ ਸੀ ਮਨ ਨੂੰ ਕਿਸੇ ਸੁਮਸਣ ਜਗ੍ਹਾ ਦੇ ਵਿੱਚ ਗੱਡੀ ਰੋਕ ਕੇ ਉਹਨਾਂ ਦੀ ਜਾਂ ਬਾਈਕ ਰੋਕ ਕੇ ਉਹਨਾਂ ਨੂੰ ਫੁੱਟ ਮਾਰ ਕਰਕੇ ਉਹਨਾਂ ਤੋਂ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਮੋਬਾਈਲ ਵਗੈਰਾ ਖੋਹ ਲੈਂਦੇ ਸੀ ਇਸ ਗਰੁੱਪ ਤੋਂ ਅਸੀਂ ਹੁਣ ਤੱਕ ਜਿਹੜੇ ਹੁਣ ਤੱਕ ਸਾਡੀ ਤਫਤੀਸ਼ ਦੇ ਵਿੱਚ ਅਸੀਂ ਇਹਨਾਂ ਤੋਂ ਤਿੰਨ ਗੱਡੀਆਂ ਜਿਹੜੀਆਂ ਇਹ ਅਲੱਗ-ਅਲੱਗ ਨੰਬਰ ਲਗਾ ਕੇ ਇੱਕ ਬਰੀਜ਼ਾ ਗੱਡੀ ਇੱਕ ਸਿਆਜ਼ ਗੱਡੀ ਤੇ ਇੱਕ ਵਰਨਾ ਗੱਡੀ ਤਿੰਨ ਗੱਡੀਆਂ ਰਿਕਵਰ ਕੀਤੀਆਂ ਨੇ ਡੇਢ 托ਲੇ ਦੇ ਕਰੀਬ 골ਡ ਰਿਕਵਰ ਕੀਤਾ ਇੱਕ ਚਾਂਦੀ ਦਾ ਕੜਾ ਵਾਰਦਾਤ ਦੇ ਵਿੱਚ ਜਿਹੜੇ ਹਥਿਆਰ بیسਬਾਲ ਡੰਡੇ ਕਿਰਚਾਂ ਕਰਪਾਂ ਤੇ ਇਸ ਤੋਂ ਬਿਨਾਂ ਜਿਹੜੇ 6 ਮੋਬਾਈਲ ਆ ਜਿਹੜੇ ਅਸੀਂ ਜਿਹੜੇ ਇਹਨਾਂ ਨੇ ਵੱਖ-ਵੱਖ ਥਾਂ ਤੋਂ ਖੋਏ ਸੀਗੇ ਉਹ ਵੀ ਇਸੇ ਰਿਕਵਰ ਕੀਤੇ ਨੇ ਦੌਰਾਨੀ ਤਫ਼ਤੀਸ਼ ਅਸੀਂ ਇੱਕ ਵਿਅਕਤੀ ਹੋਰ ਹਰਦੀਪ ਸਿੰਘ ਗੁੱਲੂ ਕੰਦੀਮਾ ਜਿਹੜਾ ਦੋਸ਼ੀ ਹੈ ਉਹ ਅਰੈਸਟ ਕੀਤਾ ਉਹ ਤੋਂ ਅਸੀਂ ਦੋ ਫਾਰਮ ਰਿਕਵਰ ਕੀਤੇ ਨੇ ਜਿਹੜਾ ਹਰਦੀਪ ਸਿੰਘ ਗੱਲੂ ਹੈ ਇਹਨਾਂ ਨੂੰ ਇਹਨਾਂ ਤੋਂ ਚੋਰੀ ਦਾ ਮੋਬਾਈਲ ਖਰੀਦਦਾ ਸੀਗਾ ਤੇ ਬਦਲੇ ਚ ਇਹਨਾਂ ਨੂੰ ਨਸ਼ਾ ਸਪਲਾਈ ਕਰਦਾ ਸੀਗਾ ਅਸੀਂ ਇਸ ਗਰੁੱਪ ਨੂੰ ਗਰੁੱਪ ਦੇ ਜਿਹੜੇ ਵਿਅਕਤੀ ਐ ਪੰਜਾਂ ਦੋਸ਼ੀਆਂ ਨੂੰ ਅਸੀਂ ਇਹਨਾਂ ਦਾ ਰਿਮਾਂਡ ਲਿਆ ਤੇ ਹੁਣ ਚਾਰ ਦਿਨ ਦੀ ਰਿਮਾਂਡ ਆ ਸਾਡੇ ਕੋਲ ਅਸੀਂ ਹੋਰ ਦੇਖਾਂਗੇ ਕਿ ਇਹਨਾਂ ਨੇ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਨੇ ਪਰ ਹੁਣ ਤੱਕ ਦੀ ਜਿਹੜੀ ਤਫਤੀਸ਼ ਦੇ ਵਿੱਚ ਇਹ ਟੋਟਲ 11 ਵਾਰਦਾਤਾਂ ਮੰਨੇ ਨੇ ਕਿ 9 ਸੀ ਸਮਰਾਲਾ ਮਾਛੀਵਾੜਾ ਦੇ ਏਰੀਆ ਚ ਕੀਤੀਆਂ ਦੋ ਲੁਧਿਆਣਾ ਸ਼ਹਿਰ ਦੇ ਵਿੱਚ ਕੀਤੀਆਂ ਨੇ ਤੇ ਇਸ ਇਹਨਾਂ ਦੇ ਘਰੋੜ ਫੜੇ ਜਾਣ ਨਾਲ ਅਸੀਂ ਸਾਨੂੰ ਲੱਗਦਾ ਕਿ ਹੁਣ ਜਿਹੜਾ ਸਮਰਾਲਾ ਮਾਛੀਵਾੜਾ ਏਰੀਆ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਕੋਈ ਗੈਰਕਾਨੂੰਨੀ ਜਿਹੜੀ ਚਪਟ ਮਾਰੀ ਹੈ ਜਾਂ ਸਨੇਚਿੰਗ ਹੈ ਉਹ ਵਾਰਦਾਤਾਂ ਕਾਫੀ ਠੱਲ ਹੋਊਗੀ ਤੇ ਇਸ ਤਰ੍ਹਾਂ ਦੀ ਵਾਰਦਾਤ ਅੱਗੇ ਨਹੀਂ ਹੋਊਗੀ ਸਰ ਜਿਹੜੀਆਂ ਵਰਦੀਆਂ ਮਿਲੀਆਂ ਜੀ ਕਿ ਕਿਹੜੇ ਕਿਹੜੇ ਡੀਐਸਪੀ ਵਗੈਰੇ ਕਿਹੜੇ ਰੈਂਕ ਦੀਆਂ ਜੀ ਜਿਹੜੀ ਇਹ ਇਹਨਾਂ ਕੋਲ ਦੋ ਵਰਦੀਆਂ ਸੀਗੀਆਂ ਇੱਕ ਪੰਜਾਬ ਪੁਲਿਸ ਦੇ ਸਪਾਹੀ ਰੈਂਕ ਦੀ ਵਰਦੀ ਹੈ ਤੇ ਕੇਐਸਆਈ ਰੈਂਕ ਦੀ ਹੈ ਤੇ ਰਾਤ ਨੂੰ ਵਰਦੀਆਂ ਪਾ ਕੇ ਤੇ ਗੱਡੀਆਂ ਤੇ ਜਾਲੀ ਨੰਬਰ ਲਾ ਕੇ ਜਿਹੜੇ ਲੋਕਾਂ ਨੂੰ ਇਸ਼ਾਰਾ ਕਰਕੇ ਰੋਕ ਲੈਂਦੇ ਸੀ ਉਸ ਤੋਂ ਬਾਅਦ ਉਹਨਾਂ ਤੋਂ ਮਾਰ ਕਰਦੇ ਸੀ ਉਹਨਾਂ ਦੀ ਇਹ ਪਤਾ ਲੱਗਿਆ ਜਿਹੜੇ ਕਿਹੜੇ ਏਰੀਆ ਚ ਕੀਤੀ ਇਹਨਾਂ ਤੇ ਜ਼ਿਆਦਾ ਇਹਨਾਂ ਦੀਆਂ ਹੁਣ ਤੱਕ ਜਿਹੜੀਆਂ 11 ਵਾਰ ਦਾ ਤਾਂ ਮੰਨੇ ਨੇ ਕਿ ਨੌ ਸੀ ਸਮਰਾਲਾ ਮੱਛੀਵਾਲਾ ਦੇ ਏਰੀਆ ਦੇ ਵਿੱਚ ਕੀਤੀਆਂ ਨੇ ਤੇ ਦੋ ਲੁਧਿਆਣਾ ਦੇ ਵਿੱਚ ਕੀਤੀਆਂ ਇਹਦੇ ਨਾਲ ਸਾਡੇ ਦੋ ਪੁਰਾਣੇ ਕੇਸ ਵੀ ਜਿਹੜੇ ਫੇਸ ਹੋ ਗਏ ਨੇ ਇੱਕ ਸਮਰਾਲੇ ਦੇ ਵਿੱਚ 76 ਨੰਬਰ ਐਫ ਆਈ ਆਰ ਸੀਗੀ ਉਹਦੇ ਵਿੱਚ ਇੱਕ ਵਿਅਕਤੀ ਤੋਂ ਰਾਤ ਨੂੰ ਉਹ ਬਾਈਕ ਤੇ ਜਾ ਰਹੇ ਸੀਗਾ ਉਹਦੀਆਂ ਦੋ ਮੁਦਰੀਆਂ ਉਹਦੇ ਕੰਨਾਂ ਦੇ ਵਿੱਚ ਜਿਹੜੀਆਂ ਨਿੱਟੀਆਂ ਤੇ ਉਹਦੀ 골ਡ ਦੀ ਚੈਨ ਜਿਹੜੀ ਹੈ ਉਹਨਾਂ ਨੇ ਖੋ ਕਰ ਲਈ ਸੀ ਉਹ ਵੀ ਅੱਜ ਰਿਕਵਰ ਕਰਵਾ ਲਈ ਕਿੰਨੀ ਤੱਕ ਨਿਊਮਰੀ ਜਿਹਨਾਂ ਦੀ ਇਹ ਸਾਰੇ 25 ਤੋਂ ਲੈ ਕੇ 35 ਸਾਲ ਦੀ ਉਮਰ ਦੇ ਵਿੱਚ ਨੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਂ ਦੇ ਵਿੱਚੋਂ ਜਿਹੜੇ ਤਿੰਨ ਦੋਸ਼ੀਆਂ ਤੇ ਕੋਈ ਪਹਿਲਾਂ ਮੁਕੱਦਮਾ ਨਹੀਂ ਹੈ ਪਰ ਜਿਹੜੇ ਦੋ ਦੋਸ਼ੀ ਹੈ ਜਿਹੜਾ ਹਰਦੀਪ ਸਿੰਘ ਗੁੱਲੂ ਆ ਜਿਹੜਾ ਇਹਨਾਂ ਤੋਂ ਫੋਨ ਖਰੀਦਾ ਸੀਗਾ ਤੇ ਨਸ਼ਾ ਦਿੰਦਾ ਸੀ ਉਹ ਤੇ ਤਿੰਨ ਐਨਡੀਪੀਐਸ ਐਕਟ ਦੇ ਮੁਕਦਮੇ ਦਰਜ ਨੇ ਤੇ ਜ਼ਿਆਦਾਤਰ ਰਹਿਾਇਸ਼ ਇਹਨਾਂ ਦੀ ਮਾਛੇੜੇ ਸਾਰੇ ਮਾਛੀਵਾੜੇ ਜਹਾਲੇ ਵਾਲੇ ਪਿੰਡਾਂ ਦੇ ਤੇ ਕੰਮਕਰ ਦੱਸਿਓ ਕੰਮਕਰ ਇਹਨਾਂ ਚ ਤਿੰਨੇ ਜਾਨੇ ਬੇਲੇ ਸੀਗੇ ਇੱਕ ਦਿਹਾੜੀਦਾਰ ਹੈ ਤੇ ਇੱਕ ਖੇਤੀਬਾੜੀ ਕਰਦਾ